ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇੱਧਰ ਆਪਾਂ ਮਲਾਈ ਇਕੱਠੀ ਕੀਤੀ ਹੋਈ ਸੀਗੀ ਚਾਰ ਪੰਜ ਦਿਨ ਦੀ, ਤੇ ਆਪਾਂ ਤਸਲੇ 'ਚ ਪਾ ਕੇ ਉਹਨੂੰ ਥੋੜੀ ਜਿਹੀ ਕੋਸੀ ਕਰ ਲੈਂਦੇ ਆ, ਗੁਣਗੁਣੀ ਜਿਹੀ ਹੋ ਜਾਏਗੀ। ਜ਼ਿਆਦਾ ਗਰਮ ਨਹੀਂ ਕਰਨੀ ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਹੈ। ਤੇ ਉਸ ਤੋਂ ਮਗਰੋਂ ਆਪਾਂ ਚਾਟੀ ਵਿੱਚ ਪਾ ਲੈਂਦੇ ਆ, ਕਿਉਂਕਿ ਮਿੱਟੀ ਦੇ ਭਾਂਡੇ ਵਿੱਚ ਨਾ ਮਤਲਬ ਗਰਮੀ ਦੇ ਵਿੱਚ ਚੀਜ਼ ਵਧੀਆ ਜੰਮਦੀ ਹੈ, ਜ਼ਿਆਦਾ ਖਰਾਬ ਜਾਂ ਖੱਟੀ ਖੱਟੀ ਨਹੀਂ ਹੁੰਦੀ ਹੈਗੀ, ਕਿਉਂਕਿ ਮਿੱਟੀ ਦਾ ਭਾਂਡਾ ਠੰਡਾ ਹੁੰਦਾ। ਆਪਾਂ ਇਹਦੇ ਵਿੱਚ ਕੋਸੀ ਜਿਹੀ ਕੀਤੀ ਮਲਾਈ ਵਿੱਚ ਪਾ ਲਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਦਹੀਂ ਦਾ ਜਾਗ ਲਾ ਦਿੰਨੇ ਆ। ਜਾਗ ਲਾਣਾ ਲਾ ਲਓ, ਖੱਟਾ ਲਾ ਦਿਓ ਜਾਂ ਜਾਮਨ ਲਾ ਦਿਓ। ਥੋੜਾ ਜਿਹਾ ਦਹੀਂ ਪਾ ਕੇ ਘੋਲ ਦਿੰਨੇ ਆ ਚਮਚੇ ਨਾਲ, ਤੇ ਆਪਾਂ ਢੱਕ ਕੇ ਰੱਖ ਦਿੰਨੇ ਆ। ਗਰਮੀ ਹੈ, ਦੋ ਢਾਈ ਘੰਟਿਆਂ 'ਚ ਹੀ ਜੰਮ ਜਾਂਦਾ। ਉੱਤੇ ਛੋਟਾ ਜਿਹਾ ਕੱਪੜਾ ਪਾ ਦਾਂਗੇ ਕਿਉਂਕਿ ਆਲ ਦੁਆਲੇ ਕੋਈ ਮੱਖੀ ਜਾਂ ਮੱਛਰ ਕੋਈ ਨਾ ਬਵੇ। ਤੇ ਵਧੀਆ ਤਰੀਕੇ ਨਾਲ ਆਪਾਂ ਕੱਜ ਦਿੰਨੇ ਆ। ਹਾਂਜੀ, ਇਹ ਤਿੰਨ ਕੁ ਘੰਟਿਆਂ ਮਗਰੋਂ ਚੈੱਕ ਕੀਤਾ ਸੀ ਤੇ ਬਹੁਤ ਸੋਹਣਾ ਦਹੀਂ ਬਣ ਗਿਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਠੰਡਾ ਪਾਣੀ ਪਾਵਾਂਗੇ। ਗਰਮੀਆਂ ਨੇ, ਇਸ ਲਈ ਠੰਡਾ ਪਾਣੀ ਪਾਉਣਾ ਪੈਂਦਾ। ਸਰਦੀਆਂ ਹੋਣ ਤੇ ਨਾਰਮਲ ਜਾਂ ਥੋੜਾ ਜਿਹਾ ਕੋਸਾ ਜਿਹਾ ਪਾਣੀ ਵੀ ਚੱਲ ਜਾਂਦਾ। ਗਰਮੀ ਹੈ ਤੇ ਆਪਾਂ ਠੰਡਾ ਪਾਣੀ ਪਾਵਾਂਗੇ ਇਹਦੇ ਵਿੱਚ। ਤੇ ਇੱਕ ਵਾਰੀ ਬਲੈਂਡਰ ਨੂੰ ਐਵੇਂ ਹੀ ਘੁਮਾ ਲਾਂਗੇ, ਕਿਉਂਕਿ ਜੇ ਇੱਕੋ ਦਮ ਆਪਾਂ ਚਲਾਈਏ ਮਸ਼ੀਨ ਤੇ ਤੇ ਫਿਰ ਕਿਸੇ ਟਾਈਮ ਜ਼ਿਆਦਾ ਭਾਰਾ ਜਿਹਾ ਜਿਵੇਂ ਇਕੱਠਾ ਹੋਇਆ ਹੁੰਦਾ ਦਹੀਂ, ਜ਼ੋਰ ਲੱਗਦਾ ਬਲੈਂਡਰ ਦਾ ਵੀ। ਪੰਜ ਕੁ ਮਿੰਟ, ਤਿੰਨ ਚਾਰ ਮਿੰਟ ਦੇ ਅੰਦਰ ਅੰਦਰ ਮਤਲਬ ਮੱਖਣੀ ਆ ਜਾਂਦੀ ਏ। ਵੀਡੀਓ ਵਧੀਆ ਲੱਗੇ ਤੇ ਲਾਈਕ, ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਜੇ ਜੀ। ਤੇ ਇੱਧਰ ਹਲਕਾ ਹਲਕਾ ਮੱਖਣ ਆਣਾ ਸ਼ੁਰੂ ਹੋ ਗਿਆ। ਆਪਾਂ ਹੋਰ ਇੱਕ ਦੋ ਮਿੰਟ ਚਲਾਉਂਦੇ ਆ ਬਲੈਂਡਰ ਨੂੰ। ਲੋ ਜੀ, ਆਪਣਾ ਮੱਖਣ ਹਾਂਜੀ ਬਣ ਕੇ ਤਿਆਰ ਹੋ ਗਿਆ। ਤੇ ਆਪਾਂ ਹੁਣ ਮੱਖਣ ਕੱਢ ਲੈਨੇ ਆ।
ਤੇ ਇੱਧਰ ਲੱਸੀ ਸੀਗੀ ਜਿਹੜੀ ਬਚੀ, ਆਪਾਂ ਇਹਨੂੰ ਜੱਗ 'ਚ ਪੁਣ ਲੈਂਦੇ ਹਾਂ, ਚਾਹੇ ਲੱਸੀ ਪੀਣ ਲਈ ਵਰਤ ਲਓ, ਚਾਹੇ ਕੜ੍ਹੀ ਬਣਾਓ। ਤੇ ਆਪਣਾ ਕੁਛ ਮੱਖਣ ਪਹਿਲਾਂ ਵੀ ਪਿਆ ਹੋਇਆ ਸੀ, ਫਰਿੱਜ ਵਿੱਚ ਰੱਖਿਆ ਹੋਇਆ ਸੀ, ਉਹ ਵੀ ਆਪਾਂ ਵਿੱਚ ਮਿਕਸ ਕਰ ਲੈਂਦੇ ਹਾਂ। ਹੁਣ ਗਰਮ ਕਰ ਲਾਂਗੇ। ਫਿਰ ਐ ਹੁੰਦਾ ਕਿ ਜਦੋਂ ਮੱਖਣੀ ਇਕੱਠੀ ਹੋਏ, ਇੱਕੋ ਵਾਰੀ ਹੋਈ ਘਿਓ ਬਣਾ ਲਈਦਾ। ਤੇ ਇੱਧਰ ਆਪਾਂ ਗੈਸ ਤੇ ਧਰ ਲਿਆ ਸੀ। ਚਾਰ ਮਿੰਟ ਕੋ ਚਾਰ ਪੰਜ ਮਿੰਟ ਕੋਲ ਖਲੋਣਾ ਕੇ ਕੜਛੀ ਮਾਰਨੀ ਪੈਂਦੀ, ਕਿਉਂਕਿ ਉਬਾਲ ਆਉਂਦਾ। ਉਸ ਤੋਂ ਮਗਰੋਂ ਆਪਾਂ ਘੱਟ ਤੇ ਸਹਿਜੇ ਸਹਿਜੇ ਰਿੱਝ ਕੇ ਤੇ ਆਪਣਾ ਘਿਓ ਬਣ ਕੇ ਤਿਆਰ ਏ। ਜਦੋਂ ਐਵੇਂ ਹੀ ਨੋਰਮਲ ਜਿਹਾ ਹੋ ਜਾਂਦਾ ਤੇ ਬੰਦ ਕਰ ਦੇਣਾ ਚਾਹੀਦਾ ਉਸ ਤੋਂ ਮਗਰੋਂ, ਕਿਉਂਕਿ ਜ਼ਿਆਦਾ ਲਾਲ ਹੋ ਜਾਂਦਾ ਪਿਆ ਪਿਆ ਵੀ ਘਿਓ ਆਪ ਹੀ ਬਹੁਤ ਗਰਮ ਹੁੰਦਾ ਰਹਿੰਦਾ, ਜਿਹਦੀ ਵਜ੍ਹਾ ਤੋਂ ਲਾਲ ਹੋ ਜਾਂਦਾ, ਕਾਲਾ ਹੋ ਜਾਂਦਾ। ਲਓ ਜੀ, ਆਪਣਾ ਘਿਓ ਬਣ ਕੇ ਤਿਆਰ ਹੈ ਜੀ। ਤੇ ਆਪਾਂ ਡੱਬੇ 'ਚ ਪਾ ਕੇ ਰੱਖ ਲੈਂਦੇ ਆ। ਇਹਦੀ ਪੰਜੀਰੀ ਬਣਾਓ, ਚਾਹੇ ਉਂਝ ਸਬਜ਼ੀ 'ਚ ਪਾ ਕੇ ਖਾਓ।